ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਆਈ, ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਆਈ, ਚੀਰੇ ਵਾਲਿਆ ਵੇਖਦਾ ਆਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਦਿਲ ਦੇ ਪੈੜਿਆ ਤੂੰ ਮਾਰਦਾ ਏ ਤਾਨੇ ਵੇ, ਮਿਲਣ ਮੈਂ ਆਈ ਤੈਨੂੰ ਰੋਟੀ ਦੇ ਬਹਾਨੇ ਵੇ। ਦਿਲ ਦੇ ਪੈੜਿਆ ਤੂੰ ਮਾਰਦਾ ਏ ਤਾਨੇ ਵੇ, ਮਿਲਣ ਮੈਂ ਆਈ ਤੈਨੂੰ ਰੋਟੀ ਦੇ ਬਹਾਨੇ ਵੇ। ਮਿਲਣਾ ਤੇ ਮਿਲਣੇ ਤੇ ਰੁੱਸ ਜੂੰਗੀ ਚੰਨਾ, ਮਿਲਣਾ ਤੇ ਮਿਲਣੇ ਤੇ ਰੁੱਸ ਜੂੰਗੀ ਚੰਨਾ, ਮਿਲਣਾ ਤੇ ਮਿਲਣੇ ਤੇ ਰੁੱਸ ਜੂੰਗੀ ਚੰਨਾ, ਕਰ ਮਿੰਨਤਾਂ ਤੂੰ ਫੇਰ ਮਨਾਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਉਹ ਫਿਰਦਾ ਭਾਗ ਸਿੰਘ, ਲੈ ਚਾਹ ਪੀਨੇ ਆ ਦੋਨੇ ਜਣੇ ਬਹਿ ਕੇ, ਨਾਲੇ ਚੱਲ ਵਿਚਾਰਾ ਚਾਹ ਦੇ ਬਹਾਨੇ ਦਮ ਲੈ ਲੂਗਾ। ਆ ਚਾਹ ਪੀ ਲਓ ਜੀ।
ਆ ਗਿਆ ਆ ਗਿਆ ਨਸੀਬ ਕਰੇ, ਬਹਿ ਜਾ ਤੂੰ ਇੱਥੇ।
ਆ ਜਾਓ ਆ ਜਾਓ ਬਸ ਹੁਣ, ਨਾਲ ਤਾਂ ਠੰਡੀ।
ਆ ਗਿਆ ਆ ਗਿਆ, ਇੱਕ ਮਿੰਟ ਬਸ। ਬਗਲੇ ਜੇ ਨਾ ਉਹਦੀ ਬੱਟਾਂ ਤੋੜ ਦਿੰਦੇ ਨੇਗੇ। ਲੈ ਨਾਲੇ ਇੰਨੀ ਗਰਮੀ ਹੋ ਰਹੀ ਹੈ, ਕੀ ਕਰੇ ਬੰਦਾ। ਬਾਲ ਕੇ ਬੰਦਾ ਘਰਾਂ ਚ ਨਾ ਸਰਿਆ ਨਸੀਬ ਕਰੇ, ਫਿਰ ਲੈ ਕੇ ਆਈ ਚਾਹ ਹੈ।
ਕੋਈ ਗੱਲ ਨਹੀਂ ਜੀ, ਤੁਸੀਂ ਵੀ ਤਾਂ ਹੁਣ ਤੜਕੇ ਦੇ ਲੱਗੇ ਪਏ ਹੋ ਕੰਮ। ਮੈਂ ਕਿਹੜਾ ਇੱਥੇ ਘਰੇ ਬੈਠੀ ਮੋਟੀ ਹੋ ਜਾਂਦੀ, ਕੱਲੀ ਬੈਠੀ ਉੱਥੇ ਕਰਦੀ ਵੀ ਕੀ, ਸੁੰਨਸਾਨ ਆ। ਇੱਕ ਤਾਂ ਗਰਮੀ ਦਾ ਮਹੀਨਾ, ਹੁਣ ਕੋਈ ਬਾਹਰ ਵੀ ਨਹੀਂ ਨਿਕਲਦਾ। ਤੁਸੀਂ ਚਾਹ ਪੀ ਲਓ। ਲੈ ਮੈਨੂੰ ਤਾਂ ਬਗਲੇ ਜਿਹੇ ਸੱਚੀ ਬਲਾਈ ਸੋਹਣੇ ਲੱਗਦੇ ਆ, ਲੈ ਮੌਜ ਨਾਲ ਫਿਰਦੇ ਨੇ। ਹੈਂ
ਮੌਜ ਨਾਲ ਤਾਂ ਫਿਰਦੇ ਨੇ, ਭਕਾਈ ਬਾਹਲੀ ਕਰਾਉਂਦੇ ਨੇਗੇ ਇਹ।
ਕਿਉਂ ਪਕਾਈ ਕਾਹਤੋਂ ਕਰਾਉਂਦੇ ਆ?
ਆ ਬੱਟਾਂ ਤੋੜ ਦਿੰਦੇ ਨੇ ਇਹ, ਕਦੇ ਬੱਟ ਤੇ ਉਹ ਤੇ ਬਹਿ ਗਏ, ਗਿੱਲੀ ਬੱਟ ਹੁੰਦੀ ਹੈ, ਉਹ ਪਾਣੀ ਦੂਜੇ ਚੋਂ ਦੂਜੇ ਚ ਵਗ ਜਾਂਦਾ ਹੈਗਾ ਕਿਆਰੇ ਚ।
ਫਿਰ ਵਿਚਾਰਿਆਂ ਨੂੰ ਜਾਨਵਰ ਕੌਣ ਕਹੇ ਜੀ, ਅਹ ਇਹਨਾਂ ਨੂੰ ਕਿਹੜਾ ਪਤਾ ਹੈ ਕੋਈ ਕਿਸੇ ਦਾ ਨੁਕਸਾਨ ਹੁੰਦਾ। ਇਹ ਉਵੇਂ ਤਾਂ ਨੀ ਕਿਸੇ ਨੇ ਕਿਹਾ ਭੋਲੇ ਹੁੰਦੇ ਨੇ ਪੰਛੀ ਦਾ।
ਇਹ ਨੁਕਸਾਨ ਨਹੀਂ ਕਰਨਾ, ਇਹ ਇਹ ਤਾਂ ਆਪਦਾ ਖਾਣਾ ਦਾਣਾ ਲੱਭ ਰਹੇ ਨੇ ਇੱਥੇ।
ਇੱਥੇ ਇਹਨਾਂ ਦਾ ਕਿਹੜਾ ਖਾਣਾ ਦਾਣਾ ਹੋਊਗਾ।
ਉਹ ਕਮਲੀਏ, ਖੇਤਾਂ ਦੇ ਵਿੱਚ ਖੱਡਾਂ ਹੁੰਦੀਆਂ ਨੇ ਚੂਹਿਆਂ ਦੀਆਂ, ਜਦੋਂ ਖੱਡਾਂ 'ਚ ਪਾਣੀ ਪੈ ਜਾਂਦਾ ਹੈਗਾ ਚੂਹੇ ਬਾਹਰ ਭੱਜਦੇ ਨੇਗੇ, ਫਿਰ ਇਹ ਚੂਹਿਆਂ ਨੂੰ ਖਾ ਜਾਂਦੇ ਨੇਗੇ। ਦੇਖ ਕੁਦਰਤ ਦੀ ਵਿਧੀ ਦੇਖ ਤੂੰ ਵੀ ਪਰਮਾਤਮਾ ਕਰਨ ਵਾਲਾ ਬੜਾ ਮਹਾਨ ਹੈ, ਹਨਾ। ਐਵੇਂ ਤਾਂ ਨਹੀਂ ਆਖਿਆ ਵੀ ਜਿਹਨੇ ਚੁੰਝ ਲਾਈ ਹੈ ਉਹਦੇ ਖਾਣੇ ਦਾ ਵੀ ਇੰਤਜ਼ਾਮ ਕੀਤਾ ਹੈ।
ਗੱਲ ਤਾਂ ਤੁਹਾਡੀ ਸਹੀ ਹੈ ਜੀ। ਲੈ ਪਾਵਾਂ ਫਿਰ ਮੈਂ ਤੁਹਾਨੂੰ ਚਾਹ?
ਹਾਂ ਹਾਂ ਨਾ ਬਸ ਚੱਲ ਕੋਈ ਨਹੀਂ, ਕਿੱਧਰ ਭਾਂਡੇ ਜੇ ਮਾਂਜ ਗਈ, ਮੈਂ ਹੀ ਪੀ ਲੈਣਾ ਹੈਗਾ।
ਮਾਂਜਣ ਤਾਂ ਕੀ ਸੀਗਾ, ਪਾ ਦਿੰਨੀ ਇਹਦੇ ਵਿੱਚ ਪਿਆ ਕੌਲਾ ਜਿਹਾ।
ਨਾ ਨਾ ਕੋਈ ਗੱਲ ਹੀ ਨਹੀਂ ਹੈਗੀ,
ਲੈ ਮੈਂ ਖੋਲਾਂ।
ਕੋਈ ਨਹੀਂ ਕੋਈ ਨੀ, ਮੈਂ ਖੋਲ ਦੂੰਗਾ।
ਖੇਤ ਜਾਉਂ ਤਾਂ ਬਾਹਵਾ ਦੂਰ ਪੈ ਜਾਂਦਾ ਹੈਗਾ ਹਨਾ, ਥੱਕ ਗਈ ਹੋਏਂਗੀ ਤੂੰ।
ਨਾ ਜੀ, ਐਂ ਤਾਂ ਕੀ ਹੁੰਦਾ, ਕੋਈ ਦੂਰ ਨਹੀਂ ਹੁੰਦਾ ਨਾ, ਬਾਟ ਜੀ ਮੇਰੇ ਪੈਰੀਂ ਲੱਗ ਗਈ, ਕਿਉਂਕਿ ਹੁਣ ਮੈਂ ਕਈ ਵਾਰੀ ਆ ਗਈ ਨਾ ਖੇਤ। ਜਦੋਂ ਬੰਦਾ ਪਹਿਲੀ ਵਾਰ ਜਾਂਦਾ ਉਦੋਂ ਤਾਂ ਮੈਨੂੰ ਸੱਚੀ ਬਲਾਈ ਦੂਰ ਲੱਗਿਆ ਵੀ ਇਹ ਕਦੋਂ ਖੇਤ ਆਊਗਾ। ਹੁਣ ਤਾਂ ਬਾਟ ਜੀ ਲੱਗ ਗਈ ਪੈਰੀ। ਅੱਜ ਤਾਂ ਮੈਂ ਗੀਤ ਗੂਤ ਜੀ ਗੁਣਗੁਣਾਉਂਦੀ ਆਈ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿਵੇਂ ਤੁਰੀ ਆਈ ਮੈਂ।
ਅੱਜ ਤਾਂ ਤੂੰ ਤੜਕੇ ਦੀ ਗੀਤ ਹੀ ਗਾਈ ਜਾਂਦੀ ਹੈਗੀ।
ਬਸ ਆਈ ਆ ਜੀ, ਜਦੋਂ ਬੰਦਾ ਕੱਲਾ ਜਿਹਾ ਹੁੰਦਾ ਨਾ, ਆਪਦਾ ਦਿਲ ਜਾ ਆਪ ਹੀ ਖੁਸ਼ ਕਰ ਲੈਂਦਾ। ਆਂਢ ਗੁਆਂਢ ਦੇ ਮੈਨੂੰ ਸੁਭਾਅ ਨਹੀਂ ਜਾਣਦਾ, ਮੈਨੂੰ ਐ ਹੁੰਦਾ ਕਿਸੇ ਦੇ ਜਾਵਾਂਗੇ, ਐਵੇਂ ਅਗਲਾ ਕੋਈ ਗੱਲ ਕਰਦਾ, ਕੋਈ ਆਪਦੇ ਮੂੰਹ ਚੋਂ ਨਿਕਲ ਜਾਂਦੀ ਹੈ, ਗੱਲ ਦੇਣੀ ਪੈ ਜਾਂਦੀ ਹੈ। ਏਦੂ ਚੰਗਾ ਤਾਂ ਆਪਦੇ ਘਰੇ ਬਹਿ ਕੇ ਮੈਂ ਕੱਲੀ ਕੋਈ ਕੰਮ ਧੰਦਾ ਕਰ ਲਓ।
ਹਾਂ, ਇਹ ਤਾਂ ਗੱਲ ਸਿਆਣੀ ਹੈ ਨਸੀਬ ਕਰੇ। ਤੇ ਬਾਅਦ ਦੇ ਵਿੱਚ ਕੋਈ ਆਇਆ ਤਾਂ ਨਹੀਂ ਹੈਗਾ, ਕੋਈ ਕੁੰਡੇ ਵਰਗਾ ਜਾਂ ਹੋਰ ਆਏ?
ਨਾ ਨਾ, ਅੱਜ ਤਾਂ ਕੋਈ ਨਹੀਂ ਆਇਆ ਹੈਗਾ।
ਬਸ ਗੇਟ ਬੰਦ ਕਰਕੇ ਰੱਖਿਆ ਕਰ।
ਮੈਂ ਤਾਂ ਜੀ ਉਹਦੀ ਗੇਟ ਬੰਦ ਕਰ ਦਿੰਦੀ ਆ। ਹੁਣ ਤਾਂ ਕਿੰਨੇ ਦਿਨ ਹੋ ਗਏ ਚੰਨੂ ਵੀ ਨਹੀਂ ਆਈ ਹੈਗੀ, ਪਤਾ ਨਹੀਂ ਤਾਂ ਭਾਈ ਦੁਬਾਰੇ ਨਾਨਕੇ ਵਗ ਗਈ, ਕਹਿੰਦੀ ਸੀ ਮੇਰੀ ਮਾਂ ਰੁੱਸ ਕੇ ਗਈ ਹੋਈ ਆ। ਪਤਾ ਨਹੀਂ ਹੁਣ ਉਹਨਾਂ ਦਾ ਵੀ ਵਿਚਾਰਿਆਂ ਦਾ ਕੀ ਬਣਿਆ ਹੋਊਗਾ। ਮੈਨੂੰ ਤਾਂ ਉਹਨਾਂ ਦਾ ਵੀ ਸੱਚੀ ਤਰਸ ਜਿਹਾ ਆਉਂਦਾ, ਉਹਦਾ ਪਿਓ ਦਾਰੂ ਦੂਰੂ ਜੀ ਬਾਹਲੀ ਪੀਂਦਾ। ਮੈਨੂੰ ਨੀ ਪਤਾ ਚੰਨੂ ਵਿਚਾਰੀ ਆਪਦੇ ਨਾਨਕੇ ਵਗ ਗਈ, ਕਿਵੇਂ ਆਈ ਨੀ। ਚਲੋ ਉਹਦਾ ਮੇਰਾ ਵੀ ਥੋੜਾ ਜੀ ਜਿਹਾ ਲੱਗ ਜਾਂਦਾ ਸੀਗਾ।
ਉਹ ਬਸ ਉਹ ਗੱਲ ਹੈ, ਬਾਬਾ ਜੀ ਨੇ ਐਵੇਂ ਤਾਂ ਨਹੀਂ ਬਾਣੀ ਚ ਲਿਖਿਆ ਅਖੇ ਨਾਨਕ ਦੁਖੀਆ ਸਭ ਸੰਸਾਰ।
ਇਹ ਤਾਂ ਹੈ ਜੀ, ਸੌਖਾ ਤਾਂ ਕੋਈ ਨਹੀਂ, ਕੋਈ ਕਿਸੇ ਪਾਸਿਓਂ ਔਖਾ ਹੈ, ਕੋਈ ਕਿਸੇ ਪਾਸਿਓਂ ਔਖਾ ਹੈ। ਚਾਰੇ ਪੱਲਿਆਂ ਦਾ ਤਾਂ ਕੋਈ ਵੀ ਨਹੀਂ ਪੂਰਾ। ਬਾਕੀ ਤਾਂ ਜੀ ਰੱਬ ਦੀ ਰਜ਼ਾ 'ਚ ਹੀ ਰਹਿਣਾ ਪੈਂਦਾ, ਜਿੱਥੇ ਕਹਿੰਦੇ ਉਹ ਰੱਖੇ ਉੱਥੇ ਹੀ ਰਹਿਣਾ ਪੈਂਦਾ ਬੰਦੇ ਨੂੰ।
ਹਾਂ, ਬੰਦਾ ਤਾਂ ਨਸੀਬ ਕਰੇ ਉਹ ਗੱਲ ਹੈ, ਬੰਦਾ ਤਾਂ ਬੰਦੇ ਨੂੰ ਰੋਜ਼ ਮਾਰ ਕੇ ਪੈਂਦਾ ਹੈ, ਪਰ ਰੱਖਣ ਵਾਲਾ ਉਹ ਡਾਢਾ ਹੈ ਨਾ। ਲੈ ਹੁਣ ਬਗਲਿਆਂ ਤੇ ਹੀ ਦੇਖ ਲੈ ਤੂੰ, ਆਪਾਂ ਜੇ ਇਹ ਗੱਲ ਕਰਦੇ ਆਂ ਵੀ ਕਿਸੇ ਨੂੰ ਮਾਰਦੇ ਆ ਪਾਪ ਹੈ ਨਾ, ਉਹ ਪਰਮਾਤਮਾ ਨੇ ਕਿਵੇਂ ਵਿਧੀ ਹੈ ਕੁਦਰਤ ਦੀ, ਉਹ ਜਾਨਵਰਾਂ ਤੋਂ ਜਾਨਵਰਾਂ ਦਾ, ਪੰਛੀਆਂ ਤੋਂ ਪੰਛੀਆਂ ਦਾ ਭੋਜਨ ਬਣਾਤਾ ਹਨਾ।
ਸਹੀ ਹੈ।
ਤੇ ਸਭ ਤੋਂ ਵਧੀਆ ਤਾਂ ਇਨਸਾਨ ਹੀ ਹੈਗਾ ਜਿਹਨੂੰ ਆਪ ਮਿਹਨਤ ਕਰਕੇ ਤੇ ਆਪ ਉਗਾ ਕੇ ਉਹ ਖਾਣਾ ਖਾ ਲੈਂਦਾ ਨਾ। ਐਵੇਂ ਤਾਂ ਨਹੀਂ ਗੁਰੂ ਨਾਨਕ ਸਾਹਿਬ ਨੇ ਆਖਿਆ ਵੀ ਉੱਤਮ ਖੇਤੀ, ਸਭ ਤੋਂ ਪਹਿਲ ਦਿੱਤੀ ਹੈਗੀ ਖੇਤੀ ਨੂੰ।
ਹਾਂ, ਇਹ ਤਾਂ ਹੈਗਾ ਹੀ ਹੈ ਜੀ। ਹੁਣ ਜਿਹੜਾ ਅਨਾਜ ਪੈਦਾ ਕਰਦਾ, ਕਿੱਡਾ ਬਲਵਾਨ ਬੰਦਾ ਮੰਨਿਆ ਗਿਆ ਉਹਨੂੰ, ਉਹ ਇਨਸਾਨ ਹੀ ਕਰਦਾ ਨਾ।
ਹਾਂ ਬਿਲਕੁਲ।
ਤੇ ਇਹ ਅਨਾਜ ਸਾਰੀ ਦੁਨੀਆ ਖਾਂਦੀ ਆ, ਪਸ਼ੂ ਪਸਾਰਾ ਡੰਗਰ ਬੱਛੇ ਤੋਂ ਲਾ, ਇਹ ਅਨਾਜ ਸਭ ਦੇ ਮੂੰਹ 'ਚ ਪੈਂਦਾ।
ਹੂੰ ਤੂੰ ਐਂ ਦੇਖ, ਜਿਹੇ ਜਿਹੇ ਕਿਸਾਨ ਪੁੰਨ ਕਰਦਾ ਹੈ, ਤੇ ਉਹਦਾ ਪਰਮਾਤਮਾ ਰਖਵਾਲਾ ਹੈਗਾ। ਹੁਣ ਦੇਖ ਮੌਸਮ ਬਦਲਦੇ ਨੇਗੇ, ਜੇ ਗਰਮੀ ਨਾ ਹੋਵੇ ਤਾਂ ਕਣਕ ਨਹੀਂ ਹੁੰਦੀ, ਜੇ ਠੰਡ ਨਾ ਹੋਵੇ, ਮੀਂਹ ਨਾ ਪਵੇ ਤਾਂ ਫਸਲਾਂ ਕਿਵੇਂ ਉੱਗਣ? ਇੰਨਾ ਪਾਣੀ ਭਲਾ ਇਨਸਾਨ ਕਿੱਥੋਂ ਲਾ ਦੂ? ਲੈ ਦੇਖ ਲੈ ਨਸੀਬ ਕਰੇ, ਹੁਣ ਆਹ ਮੋਟਰਾਂ ਬਣਾਤੀਆਂ ਬੰਦੇ ਨੇ, ਬੰਦਾ ਆਪਦੇ ਆਪ ਨੂੰ ਰੱਬ ਕਹਾਉਣ ਲੱਗ ਗਿਆ। ਇਹਦੇ ਪਾਣੀ ਨਾਲ ਆਪਾਂ ਕਿੱਲਾ ਲਾ ਲਾਂਗੇ, ਦੋ ਕਿੱਲੇ ਲਾ ਲਾਂਗੇ ਹਨਾ। ਇੱਕ ਉਹ ਪ੍ਰਮਾਤਮਾ ਦੀ ਮਿਹਰ ਦੇਖ ਵੀ ਐ ਨਹੀਂ ਪਤਾ ਕਿੰਨੇ ਪਿੰਡਾਂ 'ਚ ਮੀਂਹ ਪੈ ਜੇ ਇਕੱਠਾ ਇੱਕਦਮ ਤੇ ਧਰਤੀ ਠੰਡੀ ਹੋ ਜਾਂਦੀ ਹੈ, ਤਾਂ ਕਰਕੇ ਫਸਲਾਂ ਹੁੰਦੀਆਂ।
ਇਹ ਤਾਂ ਹੈ ਜੀ, ਉਹ ਤਾਂ ਜਿਹੜੀ ਕੁਦਰਤ ਵਾਲਾ ਮੀਂਹ ਆ, ਉਸੇ ਨਾਲ ਫਸਲ ਜਿਹੜੀ ਹੁੰਦੀ ਆ, ਉਹ ਆ ਤਾਂ ਕਿੱਥੇ ਰੀਸ ਕਰਦੇ ਨੇ ਪਾਣੀ। ਚੱਲ ਮੈਂ ਤਾਂ ਨਾ ਹੁਣ ਇਹ ਕਹਿੰਦੀ ਸੀ ਜੀ, ਮੈਂ ਜਾ ਕੇ ਹੱਥਾਂ ਵਾਲਾ ਕੰਮ ਕਰਾਂ ਹਨਾ, ਫਿਰ ਨਾ ਕਵੇਲਾ ਵਾਲਾ ਹੋ ਜਾਊਗਾ।
ਹਾਂ ਚੱਲ ਐਂ ਕਰ, ਆ ਤਾਂ ਵਧੀਆ ਹੋ ਗਿਆ, ਨਹੀਂ, ਮੈਨੂੰ ਘਰੇ ਆਉਣਾ ਪੈਂਦਾ ਬਾਹਲਾ ਜ਼ਿਆਦਾ, ਫਿਰ ਟਾਈਮ ਖਰਾਬ ਹੋ ਜਾਂਦਾ, ਨਾਲੇ ਆਏਗਾ ਪਾਣੀ ਫੁੱਟ ਗਿਆ ਨਾ, ਫਿਰ ਉਹ ਖਰਾਬ ਹੋ ਜਾਂਦਾ ਅਗਲੇ ਦੀ ਫਸਲ ਵੀ ਖਰਾਬ ਹੈ।
ਤਾਂ ਹੀ ਤਾਂ ਮੈਂ ਆ ਗਈ। ਕਰ ਲਓ ਤੁਸੀਂ ਕੋਈ ਨੀ ਆਪਦਾ ਕੰਮ, ਤੇ ਮੈਂ ਜਾਣੀ ਜਾ ਕੇ ਕੋਈ ਨੀ ਕਰਾਂ ਟਾਈਮ ਨਾਲ ਕੰਮ।
ਚੱਲ ਚੰਗਾ, ਧਿਆਨ ਨਾਲ ਜਾਈਂ ਤੇ ਗੇਟ ਬੰਦ ਹੀ ਰੱਖੀ, ਚੰਗਾ।
ਚੰਗਾ, ਐਵੇਂ ਫਿਕਰ ਨਾ ਕਰੋ।
ਹਾਂ, ਲੈ ਕਮਲੀ ਜੀ ਸਾਰੀ ਖੇਤ ਆਈ ਐ ਇੰਨੀ ਦੂਰ ਵੀ ਇੱਕ ਦਿਨ ਤੂੰ ਨਾ ਚਾਹ ਲਿਆਉਂਦੀ, ਐ ਕਿਹੜਾ ਮੈਂ ਮਰਨ ਲੱਗਿਆ।
ਲੈ ਵੀ ਜੱਸ, ਅੱਜ ਤੇਰੇ ਕੋਲੇ ਵਧੀਆ ਮੌਕਾ ਆਪਦੇ ਦਿਲ ਦੀ ਗੱਲ ਕਹਿਣ ਦਾ। ਭਾਬੀ ਕੱਲੀ ਆ ਤੇ ਬਾਈ ਵੀ ਬਹੁਤ ਦੂਰ ਪਾਣੀ ਲਾਈ ਜਾਂਦਾ। ਕਰ ਹਿੰਮਤ, ਅੱਜ ਤਾਂ ਕਹਿ ਹੀ ਦੇ ਆਪਦੇ ਦਿਲ ਦੀ ਗੱਲ। ਚੱਲ। ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ।
ਤੂੰ ਸਿਖਰ ਦੁਪਹਿਰੇ ਇੱਧਰ ਕਿਵੇਂ?
ਵੇ ਮੈਂ ਤਾਂ ਤੇਰੀ ਬਾਈ ਦੀ ਚਾਹ ਫੜਾਉਣ ਆਈ ਸੀ ਖੇਤ।
ਹਮ, ਚੱਲ ਵਧੀਆ ਹੋਇਆ। ਅਹ, ਭਾਬੀ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੋਈ ਨੀ, ਦੱਸ ਕੀ ਗੱਲ ਕਰਨੀ ਆ?
ਉਹ ਪਰ ਕੀ ਕਰਾਂ, ਮੈਨੂੰ ਨਾ ਡਰ ਜਾ ਲੱਗਦਾ।
ਲੈ, ਡਰ ਕਿਹੜੀ ਗੱਲ ਦਾ? ਕੋਈ ਨੀ, ਜਿਹੜੀ ਤੇਰੇ ਦਿਲ 'ਚ ਗੱਲ ਆ ਦੱਸ ਦੇ। ਨਾਲੇ ਕਹਿੰਦੇ ਦਿਲ ਦੀ ਗੱਲ ਦਿਲ 'ਚ ਨਹੀਂ ਰੱਖਣੀ ਚਾਹੀਦੀ, ਦੱਸ ਦੇਣੀ ਚਾਹੀਦੀ ਆ।
ਪੱਕੀ ਗੱਲ ਆ ਭਾਬੀ?
ਵੇ ਪੱਕੀ ਗੱਲ ਆ, ਕਾਹਤੋਂ ਡਰੀ ਜਾਨਾ? ਛੇਤੀ ਦੱਸ ਦੇ, ਮੈਂ ਛੇਤੀ ਘਰੇ ਜਾ ਕੇ ਕੰਮ ਕਰਨਾ।
ਮੈਂ ਤਾਂ ਇਹ ਕਹਿੰਦਾ ਸੀ ਭਾਬੀ, ਤੂੰ ਸੋਹਣੀ ਬਹੁਤ ਆ।
ਸੋਹਣਾ ਤਾਂ ਸੱਚੀ ਤੂੰ ਵੀ ਬਹੁਤ ਆ।
ਲੈ ਦੇਖ ਲਾ ਜਸਨ, ਇਹੋ ਜਿਹੇ ਹੁੰਦੇ ਨੇ ਭਰਾ। ਓਏ ਤੂੰ ਤਾਂ ਭਰਾ ਬਣ ਕੇ ਦੁਸ਼ਮਣ ਤੋਂ ਵੀ ਘਟੀਆ ਕੰਮ ਕਰ ਰਿਹਾ ਹੈ।
ਭਾਬੀ ਮੈਂ ਇੱਕ ਹੋਰ ਵੀ ਗੱਲ ਕਹਾਂ?
ਹਾਂ ਦੱਸ।
ਭਾਬੀ ਜਦੋਂ ਦਾ ਮੈਂ ਤੈਨੂੰ ਦੇਖਿਆ ਨਾ ਤੇ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ।
ਤੇ ਉੱਤੋਂ ਆ ਨਸੀਬ ਕੌਰ ਮੇਰੇ ਕੋਲੇ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਮਾਰਦੀ ਹੈ ਕਿ ਮੈਂ ਤੇਰੀ ਐ। ਸੋਨੂੰ ਨਹੀਂ ਪਤਾ ਵੀ ਅੱਜ ਤੁਹਾਡੇ ਨਾਲ ਕੀ ਹੋਣ ਵਾਲਾ ਹੈ।
ਜੇ ਤੈਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਤੇਰਾ ਹੱਥ ਫੜ ਲਾਂ?
ਲੈ ਵੀ ਮੈਂ ਕਦੋਂ ਇਤਰਾਜ਼ ਕਰਦੀ ਆ? ਮੈਨੂੰ ਤਾਂ ਆਪ ਸੱਚੀ ਤੂੰ ਬਾਹਲਾ ਵਧੀਆ ਲੱਗਦਾ। ਲੈ ਤੈਨੂੰ ਜਵਾਬ ਹੈ।
ਓਏ।
ਹੋ ਗਿਆ ਸੀ ਉਹੀ ਕੰਮ, ਪਰ ਸੁਪਨੇ ਤੋਂ ਤਾਂ ਐਂ ਲੱਗਦਾ ਜਿਵੇਂ ਭਾਬੀ ਦੀ ਹਾਂ ਹੀ ਹੋਵੇ। ਬਸ ਡਰ ਤਾਂ ਭਾਗ ਸਿਉਂ ਬਾਈ ਦਾ, ਉਹਨੂੰ ਨਾ ਪਤਾ ਲੱਗੇ। ਆਹ, ਚੱਲ ਤੂੰ ਤਾਂ ਕੰਮ ਵਾਸਤੇ ਵੀ ਲੇਟ ਹੋ ਗਿਆ ਸੁਪਨੇ ਦੇ ਚੱਕਰ 'ਚ। ਚੱਲ ਚੱਲ।
ਕਬਜ਼ਾ ਤਾਂ ਲੈ ਲਿਆ ਵਾਹਣ ਦਾ, ਹੁਣ ਇਹਨੂੰ ਪਾਣੀ ਲਾਉਣ ਦਾ ਵੀ ਇੰਤਜ਼ਾਮ ਕਰ।
ਕੋਈ ਬੋਰ
ਪਾਣੀ ਤਾਂ ਤੂੰ ਲਾਉਂਦਾ ਨਹੀਂ, ਇਹ ਸੁੱਕ ਜੂ ਤੇ ਸਾਰਾ ਪਿੰਡ ਬੇਇੱਜ਼ਤੀ ਕਰੂ ਆਪਣੀ।
ਉਹ ਕੋਈ ਬੋਰ ਦਿੰਦਾ ਵੀ ਉਸਤਾਦ ਆ, ਮੈਨੂੰ ਕਹੀ ਜਾਂਦਾ ਤੂੰ ਤਾਂ ਯਾਰ।
ਉਹ ਫਿਰ ਬੈਲ ਪੁਣੇ ਦਾ ਕੀ ਫਾਇਦਾ ਜਦੋਂ ਦੋ ਕਿੱਲੇ ਦੱਬ ਲਏ ਤੇ ਪਾਣੀ ਕੋਈ ਦੇਵੇ ਨਾ। ਮੈਥੋਂ ਬਿਨਾ ਕੁਝ ਕਰ ਵੀ ਲਿਆ ਕਰ।
ਓਏ ਅੱਜ ਆਪਾਂ ਆਥਣੇ ਆਵਾਂਗੇ ਇੱਥੇ ਕਿਸੇ ਦੀ ਫੱਟੀ ਚੱਕ ਕੇ ਰਮਾਜ ਮੈਂ ਚੋਰੀਆਂ।
ਹਾਂ ਫਿਰ ਚੋਰੀਆਂ ਕਿਉਂ ਹਿੱਕ ਦੇ ਜ਼ੋਰ ਤੇ ਰਮਾ।
ਉਹ ਹਿੱਕ ਦੇ ਜ਼ੋਰ ਤੇ ਪਤਾ ਕਿਹੜਾ ਕੰਮ ਹੋਇਆ।
ਕੁੰਡੇ ਦਾ ਭਰਾ ਹੋਵੇਂ ਤੇ ਡਰੇ ਤੂੰ ਉਹ ਓਏ ਆ ਭਾਗ ਨਹੀਂ ਫਿਰਦਾ ਬਾਈ,
ਹਾਂ ਉਹੀ ਹੈ ਜਮਾ ਸਾਮੀ ਹੈ।
ਚੱਲੀਏ ਕੋਠੇ 'ਚ ਕੀ ਧਰੀ ਜਾਂਦਾ, ਚੱਲ ਦੇਖੀਏ ਉਹਦਾ ਬਾਈ ਆਪਣਾ, ਇਹਨੂੰ ਤਾਂ ਮਿਲਣਾ ਗਿਲਣਾ ਹੀ ਆ।
ਚਲੋ
ਲੈ ਅੱਜ ਤਾਂ ਵਧੀਆ ਲਾਈਟ ਆ ਗਈ ਤੇ ਬਾਵਾ ਆਰਾਮ ਗਿਆ। ਚੱਲ ਟਾਈਮ ਨਾਲ ਕਹੀ ਕੋਈ ਜੀ ਸਾਂਭਤੀ ਕੋਠੇ 'ਚ।
ਉਹ ਕਿਵੇਂ ਆ ਵੱਡੇ ਭਾਈ ਭਾਗ?
ਉਹ ਠੀਕ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਭਾਗ ਬਾਈ ਵਧੀਆ?
ਹਾਂ ਬਾਈ ਹਾਂ ਠੀਕ।
ਲਾ ਤਾਂ ਪਾਣੀ ਫਿਰ ਹੈ।
ਹਾਂ ਬਾਈ ਅੱਜ ਲਾਈਟ ਆ ਗਈ ਸੀਗੀ, ਫਿਰ ਟਾਈਮ ਨਾਲ ਨਿਬੜ ਗਿਆ ਵਧੀਆ।
ਉਹ ਸਾਨੂੰ ਦੱਸਣ ਦਾ ਭਾਗ ਅਸੀਂ ਲਾ ਜਾਂਦੇ,
ਉਹ ਨਹੀਂ ਨਹੀਂ ਕੋਈ ਗੱਲ ਨਹੀਂ ਬਾਈ।
ਉਹ ਭਾਗ ਭਰਾ ਤੂੰ ਸਾਡਾ ਵੱਡਾ, ਦੇਖ ਅਸੀਂ ਤਾਂ ਫਾਇਦਾ ਹੀ ਕਰਨਾ ਤੇਰਾ, ਸਾਡਾ ਤਾਂ ਤੇਰੇ ਨਾਲ ਮੋਹ ਪਿਆਰਾ, ਕੋਈ ਯਾਰਾਂ ਦੀ ਯਾਰੀ ਆ, ਤੂੰ ਹਜੇ ਦੇਖੀ ਨਹੀਂ, ਤੂੰ ਜਦੋਂ ਦੇਖੇਗਾ ਤੈਨੂੰ ਪਤਾ ਲੱਗ ਜੂ ਵੀ ਖੁੰਡੇ ਹੋਰੀ ਕਹਿ ਜਿਆ ਸੀ, ਹਰੇਕ ਲਈ ਬੈਲੀ ਨਹੀਂ।
ਅਸੀਂ ਤਾਂ ਦਿਲ ਦਰਿਆ ਤੇਰੇ ਖਾਤਰ
ਹਾਂ
<laughs> ਉਹ ਬਾਈ ਸੱਚ ਅੱਜ ਕਿਵੇਂ ਤੁਸੀਂ ਕੁਛ ਸੰਦ ਬੰਦ ਲੈ ਕੇ ਹੀ ਨਹੀਂ ਆਏ?
ਉਹ ਬਸ ਅਸੀਂ ਆਖਿਆ ਭਾਗ ਬਾਈ ਨੂੰ ਮਿਲਣ ਚੱਲੇ ਆ, ਕੀ ਗੱਲ ਆ।
ਬਸ
ਤੇ ਭਾਗ ਇੱਕ ਗੱਲ ਮੈਂ ਤੈਨੂੰ ਹੋਰ ਦੱਸਦਾ, ਆਪਾਂ ਦੋ ਕਿੱਲੇ ਲੈ ਲਏ ਬਾਈ ਬੈ,
ਹਾਂ ਅੱਛਾ ਬਾਈ ਚੱਲ ਵਧੀਆ ਬਾਈ, ਠੀਕ ਹੈ।
ਹਾਂ ਰਾਜਕਿਆਂ ਵਾਲੇ ਆਹ ਦੋ ਕਿੱਲੇ ਲੈ ਲਏ ਤੇਰੇ ਨਾਲ ਨੇ, ਜਿੱਥੇ ਤੂੰ ਆਪਦੀਆਂ ਦੋ ਤਿੰਨ ਕਨਾਲਾਂ ਕਰਦਾ, ਹੁਣ ਨਾਲ ਆ ਵੀ ਬੀਜ ਲਿਆ ਕਰ।
ਹਾਂ
ਆ ਮੱਕ ਬੀਜਿਆ ਪਿਆ, ਇਹਨੂੰ ਆਪਦਾ ਚਾਰ ਲਾਓ, ਅਸੀਂ ਤਾਂ ਕੀ ਕਰਨਾ ਇਹਨੂੰ ਪਾਣੀ ਪੂਣੀ ਲਾ ਕੇ।
ਅਸੀਂ ਬੀਜ ਕੇ ਕਰਨਾ।
ਹਾਂ ਹਾਂ
ਚੱਲ ਐਂ ਕਰੂੰਗਾ ਬਾਈ, ਮੈਂ ਪਾਣੀ ਧਾਣੀ ਮੈਂ ਲਾ ਲਿਆ ਕਰੂੰਗਾ, ਤੇ ਇਹਨੂੰ ਤਾਂ ਨਹਿਰੀ ਪਾਣੀ ਲੱਗਦਾ।
ਹਾਂ ਹਾਂ ਨਹਿਰੀ ਲੱਗਦਾ।
ਨਹਿਰੀ ਚੱਲਦਾ, ਜੇ ਮੋਟਰ ਪੁੱਛ ਲੈ ਕਿਸੇ ਦੀ ਨਹੀਂ
ਹਾਂ
ਚੱਲ ਕੋਈ ਨਹੀਂ ਉਹ ਮੈਂ ਕਰ ਲੂੰਗਾ, ਬਾਕੀ ਜਿੰਨੇ ਦਾ ਮੱਕ ਜਿਵੇਂ ਵੀ ਹੋਇਆ ਅੱਧਾ ਤਾਂ ਮੈਂ ਚਾਰ ਲੂੰਗਾ, ਅੱਧੇ ਬਣਦੇ ਪੈਸੇ ਮੈਂ ਤੁਹਾਨੂੰ ਦੇ ਦੂੰਗਾ।
ਨਾ ਪੈਸੇ ਲੈਂਦੇ ਭਾਗ ਦੱਸੋ।
ਉਹ ਪੈਸੇ ਨਹੀਂ ਆ, ਜਿਹੜਾ ਕਿੱਲਾ ਮੱਕ ਦਾ ਇਹ ਤਾਂ ਤੂੰ ਹੀ ਚਾਰ ਲਈ, ਕਣਕ ਆਪਾਂ ਦੁੱਧ ਹੀ ਕਰ ਲਵਾਂਗੇ।
ਕਣਕ ਵੀ ਉਸਤਾਦ ਨੂੰ ਛੱਡ ਹੀ ਦੇ,
ਉਹ ਚੱਲ ਤੂੰ ਕਹਿ ਛੱਡ ਦੇ, ਅਸੀਂ ਕੀ ਕਰਨੀ ਆ, ਤਾਂ ਦੋ ਗੱਟੇ ਕਣਕ ਦੇ ਨਹੀਂ ਮੁੱਕਦੇ, ਅਸੀਂ ਤਾਂ ਕਦੇ ਉੱਥੇ ਖਾ ਲਿਆ ਕਦੇ ਉੱਥੇ ਖਾ ਲਿਆ ਭਾਗ ਹੈਂ। ਚੱਲ ਤੇਰੀ ਆਇਆ ਵੀ ਨਵਾਂ ਨਵਾਂ ਤੇਰਾ ਵਿਆਹ ਹੋਇਆ, ਤੇਰੀ ਕਬੀਲਦਾਰੀ ਚੱਲ ਪੂਗੀ। ਆ ਲੋਕਾਂ ਦੇ ਦਿਹਾੜੀ ਧੂੜੀ ਜਾਣ ਨਾਲੋਂ ਆਪਦੇ ਦੋ ਚਾਰ ਕਿੱਲੇ ਬੀਜ ਲਿਆ ਕਰੇਗਾ, ਸੌਖਾ ਹੋ ਜਾਏਗਾ।
ਅਸੀਂ ਤਾਂ ਪਿੰਡ ਚੋਂ ਇਕੱਠੀ ਕਰੀ ਸੀ, ਅੱਠ ਘੰਟੇ ਪਏ ਆ।
ਪਏ ਆ।
ਚੱਲ ਬਾਈ ਬਹੁਤ ਬਹੁਤ ਧੰਨਵਾਦ ਹੈ ਨਾ, ਤੁਸੀਂ ਮੇਰੇ ਗਰੀਬ ਬਾਰੇ ਸੋਚਿਆ।
ਓਏ ਆਹੀ ਗੱਲ ਆ ਬਾਈ, ਅਸੀਂ ਅਮੀਰਾਂ ਲਈ ਗੁੰਡੇ ਆ, ਤੈਨੂੰ ਸਿੱਧੀ ਗੱਲ ਆ। ਜਿਹੜਾ ਗਰੀਬ ਆ ਉਹ ਤਾਂ ਸਾਡਾ ਭਾਈ ਆ, ਨਹੀਂ ਆਪਾਂ ਤਾਂ ਬਚਪਨ ਤੋਂ ਇਕੱਠੇ ਖੇਡੇ ਆ।
ਅਸੀਂ ਤਾਂ ਸੱਚ ਦੀ ਆਵਾਜ਼ ਤੇ ਲੜਦੇ ਆ, ਉਹ ਦੱਬਦੇ ਥੋੜੀ ਕਿਸੇ ਦੀਆਂ ਜ਼ਮੀਨਾਂ।
ਹੈ ਹਾਂ ਹਾਂ
ਨਹੀਂ ਐਂ ਤਾਂ ਕਰ ਚੱਲ ਪਤਾ ਹੀ ਹੁੰਦਾ ਬਾਈ ਬੰਦੇ ਦਾ ਹਨਾ।
ਹਾਂ ਹੁਣ ਅੱਜ ਤੋਂ ਅਸੀਂ ਨਹੀਂ ਆਉਂਦੇ ਖੇਤ ਤੇਰੇ, ਇਹ ਦੋਨੇ ਕਿੱਲੇ ਕੁਛ ਬੀਜ ਕੁਛ ਛੱਡ, ਮੱਕ ਵੇਚ ਬੱਟ ਮੈਸਾਂ ਨੂੰ ਪਾ, ਉਹ ਤੇਰੀ ਆ,
ਜੇ ਟਰੈਕਟਰ ਦੀ ਲੋੜ ਆ ਬੀਜਣ ਖਾਤਰ ਕਾਹੇ ਮਸ਼ੀਨਰੀ ਦੀ ਲੋੜ ਆ ਸਾਨੂੰ ਦੱਸ।
ਸਾਨੂੰ ਦੱਸ ਦੇ।
ਚੱਲ ਬਾਈ ਆਹੀ ਭੈਣ ਭਾਈਆਂ ਦਾ ਸਹਾਰਾ ਹੁੰਦਾ ਹਨਾ। ਨਾਲੇ ਕਹਿੰਦੇ ਨੇ ਵੀ ਜੇ ਕਿਸੇ ਦੀ ਪੈਸੇ ਵੱਲੋਂ ਨਾ ਮਦਦ ਹੋ ਜੇ ਉਹ ਨਾਲ ਖਰਚੇ ਉਹਦੇ ਹਨਾ।
ਹਾਂ ਇਹੀ ਗੱਲ ਆ ਭਾਗ, ਹੋਰ ਗੱਲ ਕੁਛ ਨਹੀਂ। ਇੱਕ ਭਾਗ ਜੇ ਕੋਈ ਲੈਣਾ ਪੰਜਾਹ ਸੱਠ ਹਜ਼ਾਰ ਦਾ ਟਰੈਕਟਰ ਆਸ਼ਾ ਤੈਨੂੰ ਲੈ ਦਿੰਨੇ ਆ, ਆਪਦਾ ਮਾੜਾ ਮੋਟਾ ਇੱਥੇ ਕਰੀ ਚੱਲਿਆ ਕਰੀ, ਘਰ ਘਰ ਲੋਕਾਂ ਦੇ ਕਿੱਥੇ ਮੰਗਦੇ ਫਿਰਾਂਗੇ।
ਆਸ਼ਾ ਕਿਉਂ ਉਸਤਾਦ, ਉਹਨੂੰ ਵੱਡੀ ਲੈ ਕੇ ਦਿੰਨੇ ਆ।
ਨਾ ਬਾਈ ਮੈਂ ਉਹੀ ਠੀਕ ਹੈ, ਛੋਟਾ ਮੋਟਾ ਟਰੈਕਟਰ ਹੀ ਮਿਲ ਜੇ, ਨਾਲੇ ਐ ਆਪਾਂ ਕਿਹੜਾ ਕੋਈ ਬਾਹਲਾ ਵਾਹਣ ਕਰਨਾ ਹਨਾ।
ਹੂੰ
ਫਿਰ ਐਂ ਕਰ ਲਓ, ਚੱਲ ਉਹੋ ਜਿਹਾ ਮੈਂ ਤੁਹਾਡੇ ਪਾਣੀ ਧਾਣੀ ਮੈਂ ਉਧਰਲੇ ਖੇਤਾਂ 'ਚ ਮੈਂ ਲਵਾਇਆ ਹੈ।
ਹਾਂ ਆਇਆ ਨੇ ਦਿਖਾ ਭਾਗ ਕੀ ਬੀਜਿਆ ਇੱਧਰ, ਤੇਰਾ ਮੱਕ ਮੁੱਕ ਜਾ ਸਹੀ ਆ।
ਇੱਧਰ ਤਾਂ ਠੀਕ ਹੈ ਬਾਈ, ਮੈਂ ਪਾਣੀ ਲਾਇਆ ਸੀ, ਆਜੋ ਦਿਖਾਵਾਂ।
ਆ ਜਾ ਜਾ ਦੇਖੀਏ।
ਅੱਛਾ, ਸਾਰੇ ਹੀ ਰਵਾਤਾ?
ਹਾਂ ਬਾਈ, ਵਧੀਆ ਲਾਈਟ ਆ ਗਈ ਸੀ ਸਾਰਾ ਨਿਬੜ।
ਟਹਿ ਜਾਣਾ। ਲੈ ਦੱਸ, ਮੈਨੂੰ ਪਰਲੇ ਅੱਡੇ ਤੇ ਨਹੀਂ ਤਾਰਿਆ ਹੈਗਾ, ਆ ਤਾਰ ਤਾਂ ਮੈਨੂੰ ਨਿਆਈਆਂ ਚ। ਆ ਇੱਕ ਤਾਂ ਮੇਰੀ ਭਤੀਜੀ ਨੇ ਮੈਨੂੰ ਫਰਸ਼ ਜਾ ਚਕਾਤਾ। ਹੋ ਹੋ ਘੇਰ ਚੜ ਗਈ, ਮਸਾਂ ਸਿਰ ਜਾ ਬੰਨ ਕੇ ਹੋ ਹੋਇਆ, ਘੇਰ ਚੜ ਗਈ ਜੈ ਖਾਨੇ।
ਓ ਬੱਬੂ, ਹਾਂ ਮਾਈ ਕਿਹੜੀ ਬੈਠੀ ਆ ਓਏ?
ਆ ਬੁੜੀ ਕਿਹੜੀ ਬੈਠੀ ਏ?
ਬੇ ਬੁੜੀ ਕਿਹਨੂੰ ਕਿਹਾ ਬੇ?
ਉਹ ਖੜ ਜਾ ਓਏ, ਇਹ ਤਾਂ ਆਪਣੀ ਗੇਜੋ ਆ।
ਅੰਗਰੇਜ਼ੋ।
ਹਾਂ ਅੰਗਰੇਜ਼ੋ, ਇਹ ਤਾਂ ਹੁਣ ਬੁੜੀ ਜੀ ਕਿਵੇਂ ਹੋ ਗਈ?
ਬੇ ਚੱਲ ਵੇ ਚੱਲ ਗਾ, ਉਹ ਤਾਂ ਮੈਨੂੰ ਘੇਰ ਚੜ ਗਈ। ਇੱਕ ਤਾਂ ਜੈ ਖਾਣੇ ਮਰ ਜਾਣ ਇਹ ਆ, ਇਹਨਾਂ ਦੀ ਹੋ ਜੇ, ਮੈਂ ਤਾਂ ਕਹਿੰਦੀ ਬੱਸ ਪੈਂਚਰ ਆ, ਮੈਨੂੰ ਤਾਰ ਗਏ ਇੱਥੇ ਨਿਆਈਆਂ ਵਾਲੇ ਅੱਡੇ ਤੇ।
ਸੰਤਰੇ ਵਾਲੀਆਂ ਟੌਫੀਆਂ ਲੈ ਲੈਂਦੀ ਅੰਗਰੇਜ਼ੋ, ਘੇਰ ਚੜਦੀ ਏ।
ਹਾਂ
ਤੇ ਤੂੰ ਮੈਨੂੰ ਨਾ ਸਿਖਾ ਬੇ, ਬਹਿ ਜਾ ਗਾ ਚੁੱਕ ਚੁੰਦਰ ਜਾ।
ਉਹ ਇੱਕ ਮੈਂ ਹੋਰ ਆ, ਨਹੀਂ ਕਹਿੰਦੀ ਮੇਰੇ ਭਾਈਆਂ ਦੀ ਬਾਹਲੀ ਜਲਦੀ ਆ ਤੇ ਨਹੀਂ ਕਹਿੰਦੀ ਸਾਰਾ ਪਿੰਡ ਮੈਥੋਂ ਡਰਦਾ, ਅੱਜ ਬੱਸ ਨਹੀਂ ਤੇ ਉੱਥੋਂ ਅੱਡੇ ਤੇ ਰੁਕੀ, ਇੱਥੇ ਆ ਕੇ ਖੇਤਾਂ ਵਾਲੇ ਅੱਡੇ 'ਚ ਉਤਰੀਆਂ।
ਬੇ ਕੀ ਦੱਸਾਂ ਤੈਨੂੰ ਸੜਿਆ ਹਾਣਾ, ਮੇਰੀ ਗੱਲ ਤਾਂ ਸੁਣ ਲੈ ਪਹਿਲਾਂ। ਮੈਨੂੰ ਤਾਂ ਤੇਲ ਚੜ ਗਿਆ ਬੇ, ਮੈਨੂੰ ਤਾਂ ਘੇਰ ਜੀ ਚੜ ਗਈ, ਮੈਨੂੰ ਤਾਂ ਇਹ ਨਹੀਂ ਪਤਾ ਲੱਗਿਆ ਵੀ ਅੱਡਾ ਕਦੋਂ ਆ ਗਿਆ। ਮੈਂ ਤਾਂ ਆਖਿਆ ਕਿਸੇ ਹੋਰ ਪਿੰਡ ਉਤਰ ਗਈ, ਮੈਨੂੰ ਤਾਂ ਚੌਂਦੀ ਲੱਗੀ ਪਈ ਸੀ। ਹੂੰ ਆ ਚੰਗਾ ਕੀਤਾ ਤੁਹਾਡੇ ਆਹ ਸੜੀਆਂ ਸਾਕਲਾਂ ਨੇ ਮੈਨੂੰ ਪਿੰਡ ਯਾਦ ਕਰਾਤਾ। ਆਹੋ
ਤੂੰ ਸ਼ੌਕਾ ਮਨਾ, ਸਾਡੇ ਦਰਸ਼ਨ ਹੋ ਗਏ, ਤੇਰਾ ਦਿਨ ਵਧੀਆ ਲੰਘੂ।
ਹਾਂ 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 ਵਾਹ ਓਏ, ਚੱਜ ਮਾਰਿਆ ਪੰਚ ਬੱਬੂ।
ਬੇ ਤੇਰੇ ਦਰਸ਼ਨਾਂ ਨਾਲੋਂ ਤਾਂ ਨਾ ਮੈਂ ਫਾਹਾ ਲੈਣਾ ਪਸੰਦ ਕਰੂੰਗੀ।
ਉਹ ਤੂੰ ਗੱਲ ਕਰ ਲਿਆ ਕਰ, ਬਿੰਦੇ ਬਿੰਦੇ ਜੁੱਤੀ ਚੱਕ ਲੈਣੀ ਆ, ਸਾਡੇ ਕੋਲ ਗੰਡਾਸਾ ਫਿਰ।
ਬੇ ਮੇਰਾ ਦਿਮਾਗ ਨਾ ਖਰਾਬ ਕਰੋ, ਜਾ ਵਗ ਜਾਓ ਪਰੇ ਜਿੱਧਰੋਂ ਆਏ ਹੋ।
ਓਏ ਆਈ ਕਿੱਧਰੋਂ ਆ ਗਏ ਜੋ ਐ ਤਾਂ ਦੱਸ ਦੇ ਚੱਲ।
ਹਾਂ
ਕਿ ਪੈਨਸ਼ਨ ਲਵਾ ਕੇ ਆਈ ਏ, ਬੁੜੀ ਤਾਂ ਹੋ ਗਈ।
ਬੇ ਆਪਦੇ ਪੇਕਿਆਂ ਤੋਂ ਆਈਆਂ, ਬੇੜੀ ਬੈਠੀ ਤੇਰੀ ਪੈਨਸ਼ਨ ਲੱਗੇ ਤੇਰੀ ਮਾਂ ਦੀ, ਪੈਨਸ਼ਨ ਲੱਗੇ ਤੇਰੀ ਭੈਣ ਦੀ।
ਉਹ ਬਹਿ ਜਾ, ਤੂੰ ਹੀ ਬੋਲਿਆ ਬੁੜੀ ਕਿੱਥੇ?
ਹੈ
ਓਏ ਇੱਧਰ ਆ ਜਾ ਕੇ ਜੋ ਕਾਹਨੂੰ ਐਵੇਂ, ਉਹ ਖੜ ਜਾ, ਆ ਜਾ ਬਹਿ ਜਾ।
ਹਾਂ ਬੇ ਹਜੇ ਤਾਂ ਮੈਂ ਪੈਂਤੀ ਸਾਲਾਂ ਦੀ ਨਹੀਂ ਹੋਈ, ਇਹ ਮੈਨੂੰ ਪੈਨਸ਼ਨ ਲਾਈ ਜਾਂਦਾ ਗਾ।
ਹਾਂ ਉਹ ਮਰੀ ਜਾਂਦਾ ਇਹ, ਇਹਨੂੰ ਪਤਾ ਹੀ ਨਹੀਂ ਕੋਈ।
ਆਹੋ ਹਾਂ
ਪੈਨਸ਼ਨ ਮੈਂ ਦੂਜੀ ਕਿਹਾ ਜਵਾਕਾਂ ਵਾਲੀ, ਉਹ ਥੋੜੀ ਕਿਹਾ।
ਹਾਂ ਉਹ ਕੋਈ ਨਾ, ਉਹ ਚੁੱਪ ਰਹਿ ਹੁਣ। ਮੈਨੂੰ ਐਂ ਦੱਸ ਕੇ ਜੋ ਆਈ ਕਿੱਥੋਂ?
ਪੈਨਸ਼ਨ ਤਾਂ ਮੈਂ ਤੇਰੀ ਲਵਾਉਂਗੀ ਵੇ, ਲੱਤਾਂ ਤੇਰੀਆਂ ਤੋੜ ਕੇ, ਤੇਰੀ
ਹਾਂ।
ਉਹ ਮੈਂ ਤਾਂ
ਨਾ ਮੈਂ ਉਹ ਲਵਾਉ ਲਾਂਗੜੇ ਲੂਲੇ ਵਾਲੀ। ਹਾਂ।
ਮੈਂ ਤਾਂ ਸੋਲਾਂ ਸਾਲ।